ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ Sekhon smart classes, ਜਿਸ ਦਾ ਨਾਮ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਪੋਰਟਸ ਟਰੋਫੀ ਐਂਡ ਕੱਪ ਦੀ, ਜੋ ਕਿ ਪੇਪਰ ਵਿੱਚ ਆਉਂਦੇ ਤਾਂ ਹੁੰਦੇ ਹੀ ਹਨ, ਇੱਕ ਜਾਂ ਦੋ ਨੰਬਰ ਦੇ ਕੁਐਸਚਨ ਬਣਦੇ ਹਨ, ਬਟ ਕੀ ਹੈ, ਕਿਸੇ ਕਾਰਨ ਕਰਕੇ ਅਸੀਂ ਯਾਦ ਤਾਂ ਕਰਦੇ, ਬਟ ਪੇਪਰ ਵਿੱਚ ਜਾ ਕੇ ਕੀ ਹੈ, ਅਸੀਂ ਟਾਈਮ ਪ੍ਰੈਸ਼ਰ ਹੋਣ ਕਰਕੇ ਭੁੱਲ ਜਾਂਦੇ ਹਾਂ। ਜੇਕਰ ਉਹ ਕੀ ਹੈ ਯਾਦ ਰਹਿਣ ਤੇ ਕੀ ਹੈ ਲੰਮੇ ਸਮੇਂ ਤੱਕ ਯਾਦ ਰਹਿਣ, ਉਸ ਕਰਕੇ ਦੋਸਤੋ ਮੈਂ ਕੰਮ ਕੀਤਾ ਸੀ, trick ਬਣਾਈ ਸੀ, ਕਿਉਂਕਿ ਸਪੋਰਟਸ ਟਰੋਫੀ ਕੱਪ ਕੱਪ ਦੇ ਜੋ ਕੀ ਹੈ ਪੀਡੀਐਫ ਹਰੇਕ ਪ੍ਰੋਵਾਈਡ ਕਰ ਦਿੰਦਾ, ਹਰੇਕ ਟੀਚਰ ਕਰਵਾ ਦਿੰਦਾ, ਬਟ ਦੋਸਤੋ ਟ੍ਰਿਕੀ ਵੇ ਦੇ ਨਾਲ ਕੋਈ ਕੋਈ ਹੀ ਕਰਵਾਉਂਦਾ ਹੈ ਅਤੇ trick ਵੀ ਉਸ ਤਰ੍ਹਾਂ ਦੀ ਜੋ ਕਿ ਤੁਹਾਡੀ ਲੰਮੇ ਸਮੇਂ ਤੱਕ ਯਾਦ ਰਵੇ। ਪੇਪਰ ਤੱਕ ਤਾਂ ਯਾਦ ਰਹੇਗੀ ਰਹੇਗੀ, ਵੈਸੇ ਤਾਂ ਜੇਕਰ ਤੁਸੀਂ ਦੇਖ ਹੀ ਲਿਆ ਤਾਂ ਦੋਸਤੋ ਤੁਸੀਂ ਬਿਲਕੁਲ ਵੀ ਨਹੀਂ ਭੁੱਲ ਸਕਦੇ ਇਸ trick ਨੂੰ। ਤਾਂ ਦੋਸਤੋ, ਪਹਿਲੀ ਗੱਲ ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਵੀ ਮੇਰੇ ਭੈਣ ਭਰਾ ਦੇਖਣਗੇ, ਉਹ ਵੀਡੀਓ ਨੂੰ ਐਂਡ ਤੱਕ ਦੇਖਣ, ਕਿਉਂਕਿ ਪਹਿਲਾਂ ਆਪਾਂ ਗੱਲ ਕਰਾਂਗੇ ਟਰੋਫੀ ਦੀ ਤੇ ਕੱਪ ਦੀ ਅਤੇ ਬਾਅਦ ਵਿੱਚ ਜੋ ਕਿ ਪੁਰਾਣੇ ਪੇਪਰ ਵਿੱਚ ਕੁਐਸਚਨ ਆਏ ਸਨ, ਤਾਂ ਵੀਹ ਕੁਐਸਚਨ ਹਨ, ਤੁਹਾਡਾ ਟੈਸਟ ਹੋਵੇਗਾ ਦੋਸਤੋ, ਪ੍ਰੀਵੀਅਸ ਈਅਰ ਕੁਐਸਚਨ ਹਨ ਤੇ ਤੁਹਾਡਾ ਜੋ ਕੌਨਫੀਡੈਂਸ ਹੈ ਬਹੁਤ ਜ਼ਿਆਦਾ ਬੂਸਟ ਹੋ ਜਾਵੇਗਾ। ਜਿਨ੍ਹਾਂ ਦਾ P triple S B clerk ਦਾ ਪੇਪਰ ਹੈ, senior assistant E T C Punjab ਦਾ ਜਾਂ ਸਟੇਟ ਦਾ ਜਾਂ ਸੈਂਟਰ ਦਾ ਕੋਈ ਮਰਜ਼ੀ ਪੇਪਰ ਹੋਵੇ, ਇਹ ਕੁਐਸਚਨ ਬਣਦੇ ਹੀ ਬਣਦੇ ਹਨ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲੀ ਟਰੋਫੀ ਹੈ ਗੋਲਫ। ਸਾਨੂੰ ਪਤਾ ਹੈ ਦੋਸਤੋ, ਜੋ ਕਿ ਬਣਿਆ ਹੈ, ਜੋ ਪੇਪਰ 'ਚ ਕੁਐਸਚਨ ਬਣਿਆ ਸੀ ਉਹ ਵੀ ਤੁਹਾਡੇ ਕੋਲ ਆ ਜਾਵੇਗਾ। ਬਟ ਉਸ ਤੋਂ ਪਹਿਲਾਂ ਦੋਸਤੋ ਯਾਦ ਰੱਖਣਾ ਹੈ ਕਿ ਗੋਲਫ ਦੇ ਵਿੱਚ ਸਾਡੀਆਂ ਤਿੰਨ ਹੀ ਹਨ, ਇੱਕ ਪ੍ਰਿੰਸ ਆਫ ਵੇਲਜ਼ ਹੈ, ਇੱਕ ਰਾਈਡਰ ਕੱਪ ਹੈ ਤੇ ਇੱਕ ਵਾਕਰ ਕੱਪ ਹੈ। ਇਹ ਯਾਦ ਕਿਸ ਤਰ੍ਹਾਂ ਕਰੀਏ? ਕਿਉਂਕਿ ਯਾਦ ਕਰਨਾ ਤਾਂ ਕੀ ਆ ਸਾਡੇ ਲਈ ਔਖਾ ਹੋ ਜਾਂਦਾ, ਯਾਦ ਇੱਕ ਵਾਰੀ ਕਰ ਲੈਣ, ਪੇਪਰ ਵਿੱਚ ਜਾ ਕੇ ਅਸੀਂ ਭੁੱਲ ਜਾਂਦੇ ਹਾਂ। ਬਟ ਨਹੀਂ ਦੋਸਤੋ, ਤੁਸੀਂ ਦੇਖਣਾ ਹੈ ਕਿ ਜੋ ਵੀ ਗੋਲਫ ਖੇਡਦਾ ਹੈ, ਜੋ ਬੰਦਾ ਵੀ ਗੋਲਫ ਖੇਡਦਾ, ਆਪਾਂ ਦੋਸਤੋ ਡਾਇਗਰਾਮ ਦੇ ਨਾਲ ਕਰਾਂਗੇ। ਆਹ ਕੀ ਹੈ, ਇੱਕ ਹੱਥ ਦੇ ਨਾਲ ਖੇਡਣ ਵਾਲਾ ਬੰਦਾ ਹੈ ਤੇ ਇਹ ਕੀ ਹੈ, ਗੋਲਫ ਹੈ। ਪਹਿਲੀ ਗੱਲ ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦਵਾਂ, ਜੋ ਵੀ ਗੋਲਫ ਖੇਡੇਗਾ ਉਹ ਕੀ ਹੈ, ਗਰੀਬ ਬੰਦਾ ਨਹੀਂ, ਅਮੀਰ ਹੀ ਹੋਵੇਗਾ ਤੇ ਉਹ ਵੀ ਕਿਸ ਕਿਸ ਤਰ੍ਹਾਂ ਦਾ, ਉਹ ਪ੍ਰਿੰਸ ਟਾਈਪ ਦਾ ਹੋਵੇਗਾ। ਦੋਸਤੋ, ਰਾਜਿਆਂ ਦੀ ਖੇਡ ਹੈ, ਪ੍ਰਿੰਸ ਟਾਈਪ ਦਾ ਇਹ ਬੰਦਾ ਹੋਵੇਗਾ। ਤੇ ਦੂਜੀ ਗੱਲ ਦੋਸਤੋ, ਜੋ ਇੱਕ ਤਾਂ ਹੋਲ ਮੰਨ ਲਓ ਦੂਰ ਹੁੰਦੀ ਹੈ, ਜਿਸ ਦੇ ਵਿੱਚ ਕੀ ਆਹ ਗੇਂਦ ਜਾਣੀ ਹੁੰਦੀ ਹੈ, ਇਹ ਸਾਨੂੰ ਪਤਾ ਹੈ, ਜਾਂ ਕੀ ਹੈ ਜੋ ਹੋਲ ਹੈ ਉਹ ਨੇੜੇ ਹੋਵੇਗਾ, ਮਤਲਬ ਕੀ ਹੈ ਇਹਦੇ ਨਾਲ ਮਾਰ ਕੇ ਉਹ ਗੇਂਦ ਇਹਦੇ ਵਿੱਚ ਆ ਜਾਵੇਗੀ। ਤਾਂ ਦੋਸਤੋ, I hope ਤੁਹਾਨੂੰ ਇਹ trick ਪਤਾ ਲੱਗ ਗਈ ਹੋਵੇਗੀ ਕਿ ਦੇਖੋ ਪ੍ਰਿੰਸ ਤੋਂ ਯਾਦ ਰੱਖਣਾ ਦੋਸਤੋ, ਗੋਲਫ ਦੀ ਗੱਲ ਕਰ ਰਹੇ ਹਾਂ ਤਾਂ ਗੋਲਫ ਪ੍ਰਿੰਸ ਹੀ ਖੇਡ ਸਕਦੇ ਆ, ਤਾਂ ਪ੍ਰਿੰਸ ਆਫ ਵੇਲਜ਼ ਕੀ ਹੈ ਇਸ ਦਾ ਨਾਮ ਹੈ ਟਰੋਫੀ ਦਾ। Very good, very good. ਉਸ ਤੋਂ ਅੱਗੇ ਦੇਖਿਆ ਜਾਵੇ ਦੋਸਤੋ, ਹੁਣ ਇਹਨੇ ਮਾਰੀ ਇੱਥੋਂ ਕੀ ਆ, ਬਾਲ ਮਾਰੀ ਆ ਇਸ ਪ੍ਰਿੰਸ ਨੇ, ਤੇ ਇਹ ਕੀ ਆ, ਗੇਂਦ ਇੱਕ ਤਾਂ ਗਈ ਨੇੜੇ, ਨੇੜੇ ਗਈ ਮਤਲਬ ਕਿ ਥੋੜੀ ਜਿਹੀ ਵਾਰ ਤੁਰ ਕੇ ਜਾਣਾ ਪਿਆ, ਮਤਲਬ ਕੀ ਆ ਵਾਕ ਕਰਕੇ ਜਾਣਾ ਪਿਆ। ਤਾਂ ਇਹ ਸੀ ਸੀ ਡੀ ਓ ਪੇਪਰ 'ਚ ਆਇਆ ਸੀ ਕਿ ਵਾਕਰ ਟਰੋਫੀ ਕਿਸ ਦੇ ਨਾਲ ਹੈ, ਤਾਂ ਵਾਕਰ ਕੱਪ ਹੈ ਜੋ ਕਿ ਇਹ ਗੋਲਫ ਦੇ ਨਾਲ ਰਿਲੇਟਡ ਹੈ। ਜੇਕਰ ਦੇਖਿਆ ਜਾਵੇ ਹੁਣ ਦੂਰ, ਤੇ ਦੂਰ ਜਾਣ ਲਈ ਕੀ ਹੈ, ਸਾਨੂੰ ਇੱਕ ਲੋੜ ਪਵੇਗੀ, ਇੱਕ ਇੰਸਟਰੂਮੈਂਟ ਹੁੰਦਾ ਜੋ ਇੱਥੇ ਵਰਤਿਆ ਜਾਂਦਾ ਤੇ ਉਸ ਨੂੰ ਕੀ ਕਹਿ ਦਿੱਤਾ ਜਾਂਦਾ ਹੈ ਦੋਸਤੋ, ਜੀਪ ਵਾਂਗ ਹੁੰਦਾ, ਉਸ ਨੂੰ ਕਹਿੰਦੇ ਹਨ ਰਾਈਡਰ। ਰਾਈਡਰ ਤੇ ਬੈਠ ਕੇ ਰਾਈਡ ਕਰਕੇ ਕੀ ਹੈ, ਇਸ ਗੇਂਦ ਦੇ ਨੇੜੇ ਜਾਇਆ ਜਾਵੇਗਾ ਤੇ ਇਸ ਵਿੱਚ ਕਰ ਦਿੱਤਾ ਜਾਵੇਗਾ ਗੋਲ। ਤੇ ਦੋਸਤੋ ਉਸ ਤੋਂ ਜ਼ਿਆਦਾ ਨਾ ਰਾਈਡਰ ਕੱਪ ਯਾਦ ਰੱਖਣਾ। I hope ਤੁਹਾਨੂੰ ਆਹ ਤਿੰਨੇ ਪਤਾ ਲੱਗ ਗਏ ਹੋਣਗੇ। ਬਹੁਤ ਵਧੀਆ ਦੋਸਤੋ। ਪ੍ਰਿੰਸ ਤੋਂ ਯਾਦ ਰੱਖਣਾ ਪ੍ਰਿੰਸ ਆਫ ਵੇਲਜ਼, ਜੋ ਕਿ ਤੁਰ ਕੇ ਜਾਂਦਾ ਹੈ ਉਹ ਹੈ ਵਾਕਰ, ਜੋ ਕਿ ਕਿਸੇ ਚੀਜ਼ ਤੇ ਜਾਂਦਾ ਉਹ ਹੈ ਰਾਈਡਰ। ਤਾਂ ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹਨ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ। ਨੈਕਸਟ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਕ੍ਰਿਕਟ। ਹੁਣ ਕ੍ਰਿਕਟ ਦੀਆਂ ਆਹ ਜੋ ਹਨ ਟਰੋਫੀਆਂ, ਕੱਪ ਆਉਂਦੇ ਹਨ ਪੇਪਰ ਵਿੱਚ। ਤਾਂ ਦੋਸਤੋ ਸਭ ਤੋਂ ਪਹਿਲਾਂ ਦੇਖਣਾ ਹੈ ਐਸ ਸੀਰੀਜ਼ ਆਉਂਦੀ ਹੈ। ਸਭ ਤੋਂ ਪਹਿਲਾਂ ਪੇਪਰ 'ਚ ਇਹ ਪੁੱਛਿਆ ਜਾਂਦਾ ਐਸਜ਼ ਕਿਸ ਦੇ ਨਾਲ ਰਿਲੇਟ ਕਰਦਾ ਹੈ, ਇਸ ਤਰ੍ਹਾਂ ਕੁਐਸਚਨ ਆ ਜਾਵੇਗਾ। ਤਾਂ ਦੋਸਤੋ ਦੇਖੋ, ਜੋ ਵੀ ਤੁਹਾਨੂੰ ਪਤਾ ਹੈ ਕ੍ਰਿਕਟ ਵਿੱਚ ਸਾਡੇ ਜਿੰਨੇ ਵੀ ਹਨ, ਤਾਂ ਉਹ ਕੀ ਕਰਦੇ ਹਨ, ਮੈਚ ਹੋਣ ਤੋਂ ਬਾਅਦ, ਵਰਲਡ ਕੱਪ ਜਿੱਤਣ ਤੋਂ ਬਾਅਦ, ਟੈਸਟ ਮੈਚ ਲਗਾਉਣ ਤੋਂ ਬਾਅਦ ਐਸ਼ ਪ੍ਰਸਤ ਵਾਲੀ ਜੀਵਨ ਬਤੀਤ ਕਰਦੇ ਹਨ। ਤਾਂ ਬਸ ਯਾਦ ਰੱਖਣਾ ਹੈ, ਜੋ ਵੀ ਕ੍ਰਿਕਟ ਵਿੱਚ ਹੋਵੇਗਾ ਉਸ ਦੀ ਲਾਈਫ ਐਸ਼ਾਂ ਵਾਲੀ ਹੁੰਦੀ ਹੈ। ਤਾਂ ਐਸ ਤੋਂ ਤੁਸੀਂ ਐਸ ਸੀਰੀਜ਼ ਯਾਦ ਰੱਖਣੀ ਹੈ। ਉਸ ਤੋਂ ਬਾਅਦ ਦੋਸਤੋ ਏਸ਼ੀਆ ਕੱਪ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਇੰਡੀਆ ਦੀ ਜੋ ਕਿ ਫੇਵਰੇਟ ਗੇਮ ਹੈ, ਇੰਡੀਆ ਦੀ ਫੇਵਰੇਟ ਗੇਮ ਹੈ ਉਹ ਕਿਹੜੀ ਹੈ ਜੀ? ਉਹ ਸਰ ਜੀ ਕ੍ਰਿਕਟ ਹੈ। ਕ੍ਰਿਕਟ ਹੈ ਤਾਂ ਤੁਸੀਂ ਯਾਦ ਰੱਖਣਾ ਹੈ ਕਿ ਇੰਡੀਆ ਹੈ ਜੋ ਸਾਡਾ ਕਿਹੜੇ ਕੰਟੀਨੈਂਟ ਵਿੱਚ ਹੈ, ਉਹ ਹੈ ਜੀ ਏਸ਼ੀਆ ਵਿੱਚ। ਤੇ ਏਸ਼ੀਆ ਤੋਂ ਯਾਦ ਰੱਖਣਾ ਏਸ਼ੀਆ ਕੱਪ ਤੁਹਾਨੂੰ ਯਾਦ ਆ ਜਾਵੇਗਾ, ਬਸ ਤੁਸੀਂ ਉੱਥੇ ਦੇਖਦੇ ਸਾਰ ਆਨਸਰ ਹੀ ਲਗਾਉਣਾ ਹੈ ਦੋਸਤੋ। ਉਸ ਤੋਂ ਬਾਅਦ ਸੀ ਕੇ ਨਾਇਡੂ ਟਰੋਫੀ ਦੀ ਗੱਲ ਕੀਤੀ ਜਾਵੇ ਤਾਂ ਕ੍ਰਿਕਟ ਪੈਂਦਾ ਹੈ ਇਸ ਤਰ੍ਹਾਂ, ਕ੍ਰਿਕਟ ਇਸ ਤਰ੍ਹਾਂ ਪੈਂਦਾ ਹੈ ਪਿਆਰੇ ਦੋਸਤੋ, ਤੇ ਇਸ ਦੇ ਵਿੱਚ ਸੀ ਵੀ ਪਈ ਹੈ, ਕੇ ਵੀ ਪਿਆ ਹੈ, ਤਾਂ ਸੀ ਕੇ ਵਿੱਚ ਪਿਆ ਹੈ, ਤਾਂ ਸੀ ਤੇ ਕੇ ਮਤਲਬ ਕ੍ਰਿਕਟ ਹੋ ਗਈ, ਤਾਂ ਸੀ ਕੇ ਨਾਇਡੂ ਟਰੋਫੀ ਵੀ ਹੋ ਗਈ ਯਾਦ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਹੁਣ ਦਿਓਦਾਰ ਟਰੋਫੀ ਦੀ ਗੱਲ ਕੀਤੀ ਜਾਵੇ, ਦਿਓਦਾਰ ਟਰੋਫੀ ਮਤਲਬ ਦੋਸਤੋ ਯਾਦ ਨਾ ਕਪਿਲ ਦੇਵ ਨੂੰ ਤੁਹਾਨੂੰ ਯਾਦ ਆ ਜਾਣਾ ਚਾਹੀਦਾ, ਕਪਿਲ ਦੇਵ। ਤਾਂ ਕਪਿਲ ਦੇਵ ਜਦੋਂ ਤੁਸੀਂ ਯਾਦ ਕੀਤਾ ਤਾਂ ਦੇਖੋ ਇਸ ਦੇ ਨਾਮ ਦੇ ਪਿੱਛੇ ਦੇਵ ਹੈ, ਇੱਥੇ ਵੀ ਦੇ ਹੈ, ਤਾਂ ਇਹ ਤੁਸੀਂ ਇਸ ਤਰ੍ਹਾਂ ਯਾਦ ਰੱਖਣਾ ਹੈ ਕਿ ਦਿਓਦਾਰ ਟਰੋਫੀ ਹੈ ਜੋ ਉਹ ਕਪਿਲ ਦੇਵ ਦੇ ਨਾਂ ਤੋਂ ਯਾਦ ਨਾ ਕ੍ਰਿਕਟ ਦੇ ਨਾਲ ਰਿਲੇਟ ਕਰਦੀ ਹੈ ਟਰੋਫੀ।
ਉਸ ਤੋਂ ਬਾਅਦ ਦਲੀਪ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਮੈਂ ਦੱਸਿਆ ਹੈ ਕਿ ਇੰਡੀਆ ਵਾਲਿਆਂ ਦੀ ਫੇਵਰੇਟ ਹੈ ਕ੍ਰਿਕਟ, ਮਤਲਬ ਕੀ ਆ ਜੋ ਕਿ ਦਿਲ ਨੂੰ ਭਾਉਂਦੀ ਹੈ ਉਹ ਕ੍ਰਿਕਟ ਭਾਉਂਦੀ ਹੈ, ਤਾਂ ਦਿਲ ਤੋਂ ਜ਼ਿਆਦਾ ਨਾ ਦਲੀਪ ਟਰੋਫੀ ਯਾਦ ਰੱਖਣਾ ਹੈ ਦੋਸਤੋ। ਇਰਾਨੀ ਤੇ ਰਣਜੀ ਦੀ ਗੱਲ ਕੀਤੀ ਜਾਵੇ ਤਾਂ ਕ੍ਰਿਕਟ ਵਿੱਚ ਕੀ ਹੁੰਦੇ ਹਨ? ਆ ਦੋ ਤਾਂ ਬੰਦੇ ਹੁੰਦੇ ਹਨ, ਤੁਹਾਨੂੰ ਪਤਾ ਹੈ, ਇੱਕ ਦੇ ਕੋਲ ਬੈਟ ਹੁੰਦਾ ਹੈ ਤੇ ਇੱਕ ਕੀ ਇੱਥੇ ਖੜਿਆ ਹੁੰਦਾ ਹੈ। ਇਹ ਗਾ ਪਿੱਚ ਤੇ ਭੱਜਦੇ ਹਨ ਤਾਂ ਇਸ ਨੂੰ ਕਹਿੰਦੇ ਹਨ ਰਨ। ਰਨ ਤੋਂ ਯਾਦ ਰੱਖਣਾ ਦੋਸਤੋ ਰਣਜੀ ਟਰੋਫੀ ਤੇ ਰਨ ਤੋਂ ਹੀ ਯਾਦ ਰੱਖਣਾ ਰੈਨ ਇਰਾਨੀ ਟਰੋਫੀ ਯਾਦ ਰੱਖਣਾ ਹੈ ਦੋਸਤੋ। ਇਰਾਨੀ ਦੇ ਵਿੱਚ ਵੀ ਰੈਨ ਆ ਰਹੇ, ਮਤਲਬ ਕਿ ਰਨ ਆ ਰਹੇ ਹਨ, ਤੇ ਰਣਜੀ ਦੇ ਵਿੱਚ ਵੀ ਰਨ ਆ ਰਹੇ ਹਨ। ਇਹ ਤਾਂ ਦੋਸਤੋ ਵੈਸੇ ਵੀ ਸੌਖੀਆਂ ਤੁਹਾਨੂੰ ਪਤਾ ਹੋਣਗੀਆਂ। Ashes Asia cup, C K Naidu trophy, Deodhar trophy, Duleep trophy, ਇਹ ਬਹੁਤ ਜ਼ਿਆਦਾ ਇੰਪੋਰਟੈਂਟ, ਪੇਪਰ ਦੇ ਵਿੱਚ ਕਾਫੀ ਵਾਰ ਇਹ ਚੀਜ਼ਾਂ ਬਣ ਚੁੱਕੀਆਂ ਹਨ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ। ਉਸ ਤੋਂ ਅੱਗੇ ਦੇਖਿਆ ਜਾਵੇ ਦੋਸਤੋ ਫੁੱਟਬਾਲ। ਫੁੱਟਬਾਲ ਨੂੰ ਜਦੋਂ ਅਸੀਂ ਯਾਦ ਕਰੀਏ ਤਾਂ ਸਾਨੂੰ ਇੱਕੋ ਬੰਦਾ ਯਾਦ ਆਉਂਦਾ, ਉਹ ਕੌਣ ਸਰ ਜੀ? ਉਹ ਯਾਦ ਆਉਂਦਾ ਰੋਨਾਲਡੋ। ਰੋਨਾਲਡੋ ਯਾਦ ਆਉਂਦਾ ਹੈ। ਇਹ ਸਾਨੂੰ ਕੀ ਆਪੇ ਹੀ ਬੰਦਾ ਯਾਦ ਆ ਜਾਂਦਾ ਹੈ। ਦੇਖਣਾ ਹੈ ਦੋਸਤੋ ਰੋਨਾਲਡੋ ਦੇ ਵਿੱਚ ਕੀ ਹੈ ਦੋਸਤੋ, ਆਰ ਏ ਪਿਆ ਹੋਇਆ ਹੈ, ਆਰ ਏ ਤੋਂ ਪੈਂਦਾ ਰੋਨਾਲਡੋ, ਤੇ ਰੋਨਾਲਡੋ ਤੋਂ ਤੁਸੀਂ ਯਾਦ ਰੱਖਣਾ ਹੈ ਕਿ ਰੋਵਰਸ ਕੱਪ ਆਰ ਓ, ਮਤਲਬ ਕਿ ਆਰ ਓ ਵੀ ਹੁੰਦਾ ਹੈ। ਰੋਨਾਲਡੋ ਤੋਂ ਰੋਵਰਸ ਕੱਪ ਤੁਸੀਂ ਯਾਦ ਰੱਖਣਾ ਦੋਸਤੋ, ਬਹੁਤ ਹੀ ਸੌਖੇ ਤਰੀਕੇ ਨਾਲ ਯਾਦ ਆ ਜਾਵੇਗਾ ਕਿ ਫੁੱਟਬਾਲ ਰੋਨਾਲਡੋ ਦੇ ਨਾਲ ਰਿਲੇਟ ਕਰਕੇ ਤੁਸੀਂ ਦੇਖਣਾ ਕਿ ਰੋਵਰਸ ਕੱਪ ਤੁਹਾਨੂੰ ਆਪੇ ਹੀ ਯਾਦ ਆਏਗਾ। ਆਰ ਓ ਤੋਂ ਰੋਨਾਲਡੋ ਪੈਂਦਾ, ਆਰ ਓ ਤੋਂ ਰੋਵਰਸ ਪੈਂਦਾ ਹੈ। ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖਣਾ ਹੈ ਕਿ ਰੋਨਾਲਡੋ ਨੂੰ ਕੀ ਹੈ, ਆਪਦੇ ਆਪ ਤੇ ਸੰਤੋਸ਼ ਹੈ ਕਿ ਉਹ ਇਹ ਮੈਚ ਜਿੱਤੇਗਾ, ਇਸ ਕਰਕੇ ਕੀ ਹੈ ਸੰਤੋਸ਼ ਟਰਾਫੀ ਵੀ ਤੁਸੀਂ ਰੋਨਾਲਡੋ ਤੋਂ ਹੀ ਯਾਦ ਰੱਖਣੀ ਹੈ ਕਿ ਇਸ ਬੰਦੇ ਨੂੰ ਇੰਨਾ ਸੰਤੋਸ਼ ਹੈ ਕਿ ਮੈਂ ਜਿਸ ਵੀ ਮੈਚ ਵਿੱਚ ਜਾਂਦਾ ਹਾਂ ਜਿੱਤ ਕੇ ਹੀ ਆਉਣਾ ਹਾਂ, ਇਹ ਤੁਸੀਂ ਯਾਦ ਰੱਖਣਾ ਹੈ। ਉਸ ਤੋਂ ਬਾਅਦ ਦੇਖਿਆ ਜਾਵੇ ਡੂਰੰਡ ਕੱਪ। ਹੁਣ ਡੂਰੰਡ ਕੱਪ ਦੀ ਗੱਲ ਕੀਤੀ ਜਾਵੇ ਦੋਸਤੋ, ਫੁੱਟਬਾਲ ਦੇ ਮੂਹਰੇ ਕੀ ਲੱਗੇ ਹਨ? ਫੁੱਟ ਲੱਗੇ ਹਨ। ਫੁੱਟ ਮਤਲਬ ਕੀ ਹੈ? ਪੈਰ। ਤੇ ਕੀ ਹੈ, ਪੈਰ ਤੇ ਜਦੋਂ ਸੱਟ ਵੱਜ ਜਾਂਦੀ ਹੈ ਤਾਂ ਸੱਟ ਵੱਜਣ ਤੇ ਕੀ ਹੈ ਬਹੁਤ ਗਿਲਟੀ ਫੀਲ ਹੁੰਦਾ, ਬੁਰਾ ਫੀਲ ਹੁੰਦਾ ਹੈ, ਸਾਡੀ ਕੀ ਆ ਇੰਜਰੀ ਹੋ ਜਾਂਦੀ ਹੈ। ਤਾਂ ਇੰਜਰੀ ਕਿਸ ਵਿੱਚ ਹੁੰਦੀ ਹੈ ਦੋਸਤੋ? ਇੰਜਰੀ ਹੁੰਦੀ ਹੈ ਫੁੱਟਬਾਲ ਦੇ ਵਿੱਚ। ਤਾਂ ਇੰਜਰੀ ਹੋਣ ਕਰਕੇ ਸਾਡੇ ਅੰਦਰ ਡਰ ਜਿਹਾ ਬੈਠ ਜਾਂਦਾ ਕਿ ਅਸੀਂ ਫੁੱਟਬਾਲ ਨਹੀਂ ਖੇਡਣਾ, ਹੋਰ ਚੀਜ਼ ਖੇਡ ਲਵਾਂਗੇ। ਤਾਂ ਡਰ ਤੋਂ ਦੋਸਤੋ ਯਾਦ ਰੱਖਣਾ ਹੈ, ਡਰ ਤੋਂ ਯਾਦ ਰੱਖਣਾ ਹੈ ਡੂਰੰਡ ਕੱਪ ਯਾਦ ਰੱਖਣਾ ਹੈ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ, ਫੁੱਟਬਾਲ ਡੂਰੰਡ ਕੱਪ ਯਾਦ ਆ ਜਾਵੇਗਾ। ਫੁੱਟਬਾਲ ਦੇ ਵਿੱਚ ਸੱਟਾਂ ਬਹੁਤ ਵੱਜਦੀਆਂ ਹਨ ਤਾਂ ਡਰ ਪੈ ਜਾਂਦਾ ਕਾਫੀ ਜਣੇ ਦੇ ਵਿੱਚ। ਇਹ ਉਹੀ ਖੇਡ ਸਕਦਾ ਹੈ ਜੋ ਕੀ ਹੈ ਤਕੜੇ ਦਿਲ ਵਾਲਾ ਹੁੰਦਾ ਹੈ।
ਤਾਂ ਡੂਰੰਡ ਕੱਪ ਤੁਸੀਂ ਕੀ ਹੈ ਡਰ ਤੋਂ ਯਾਦ ਰੱਖਣਾ ਡੂਰੰਡ ਕੱਪ। ਜੇਕਰ ਆ ਜਾਈਏ ਸੁਬਰਤੋ ਕੱਪ, ਤਾਂ ਸੁਬਰਤੋ ਕੱਪ ਵੀ ਦੇਖ ਲੈਂਦੇ ਹਾਂ। ਹੁਣ ਫੁੱਟਬਾਲ ਵਿੱਚ ਹਜੇ ਤੱਕ ਸਾਨੂੰ ਵਰਲਡ ਕੱਪ ਇੱਕ ਵਾਰ ਵੀ ਨਹੀਂ ਜਿੱਤ ਪਾਈ ਟੀਮ, ਤਾਂ ਸਾਰਿਆਂ ਦੇ ਇੰਡੀਆ ਦੇ ਕੀ ਆ ਸਬਰ ਰੱਖਿਆ ਹੋਇਆ ਕਿ ਕਿਸੇ ਨਾ ਕਿਸੇ ਦਿਨ ਤਾਂ ਫੁੱਟਬਾਲ ਵਾਲੇ ਵਰਲਡ ਕੱਪ ਜਿੱਤ ਕੇ ਆਉਣਗੇ, ਟਰੋਫੀ ਲੈ ਕੇ ਆਉਣਗੇ। ਤਾਂ ਉੱਥੋਂ ਜ਼ਿਆਦਾ ਫੁੱਟਬਾਲ ਨੇ ਹਜੇ ਤੱਕ ਬਿਲਕੁਲ ਵੀ ਵਰਲਡ ਕੱਪ ਨਹੀਂ ਜਿੱਤਿਆ, ਤਾਂ ਇਹ ਕੀ ਆ ਸਬਰ ਰੱਖਿਆ ਹੋਇਆ ਹੈ, ਤਾਂ ਸੁਬਰਤੋ ਕੱਪ ਕੀ ਹੈ ਇਸ ਦੇ ਨਾਲ ਰਿਲੇਟ ਕਰਦਾ ਹੈ। ਨਹਿਰੂ ਗੋਲਡ ਕੱਪ, ਤਾਂ ਦੇਖਣਾ ਹੈ ਦੋਸਤੋ ਕੀ ਹੈ, ਆ ਨਹਿਰ ਜਾਂਦੀ ਹੈ, ਨਹਿਰ ਜਾਂਦੀ ਹੈ, ਤਾਂ ਨਹਿਰ ਦੇ ਨੇੜੇ ਨੇੜੇ ਕੀ ਹੈ ਅਸੀਂ ਕੀ ਹੈ ਖੇਡ ਰਹੇ ਹਾਂ ਫੁੱਟਬਾਲ। ਫੁੱਟਬਾਲ ਵੱਜਿਆ ਕੀ ਹੈ ਨਹਿਰ ਦੇ ਵਿੱਚ ਆ ਕੇ, ਨਹਿਰ ਦੇ ਵਿੱਚ ਆ ਕੇ ਵੱਜਿਆ। ਤੁਸੀਂ ਯਾਦ ਰੱਖਣਾ ਕਿ ਫੁੱਟਬਾਲ ਕੀ ਆ ਰੁੜਦਾ ਰੁੜਦਾ ਨਹਿਰ 'ਚ ਗਿਆ, ਤੇ ਨਹਿਰ 'ਚ ਤੋਂ ਯਾਦ ਰੱਖਣਾ ਨਹਿਰੂ ਗੋਲਡ ਕੱਪ ਯਾਦ ਰੱਖਣਾ, ਕਿਉਂਕਿ ਪੇਪਰ 'ਚ ਬਹੁਤ ਵਾਰ ਇਹ ਕੁਐਸਚਨ ਪੁੱਛਿਆ ਗਿਆ ਹੈ ਦੋਸਤੋ। Nehru gold cup, Subroto cup, Durand cup, Santosh trophy ਤੇ ਰੋਵਰਸ ਕੱਪ, ਇਹ ਤੁਸੀਂ ਕੀ ਆ ਪੰਜ ਹਨ ਜੋ ਇੰਪੋਰਟੈਂਟ ਪੇਪਰ ਵਿੱਚ ਪੁੱਛੇ ਜਾਂਦੇ ਹਨ, ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੋਸਤੋ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਬੈਡਮਿੰਟਨ। ਹੁਣ ਬੈਡਮਿੰਟਨ ਦੀ ਗੱਲ ਕੀਤੀ ਜਾਵੇ ਤਾਂ ਬੈਡਮਿੰਟਨ ਦੇ ਵਿੱਚ ਦੋਸਤੋ ਕੀ ਆ ਇੱਕ ਬੰਦਾ ਹੈ, ਕੋਈ ਵੀ ਹੈ, ਮਤਲਬ ਕੀ ਹੈ ਬੰਦਾ ਹੈ, ਤੇ ਇਹ ਕੀ ਹੈ ਖੇਡ ਰਿਹਾ ਹੈ। ਕੀ ਖੇਡ ਰਿਹਾ ਹੈ? ਚਿੜੀ ਛਿੱਕਾ, ਮਤਲਬ ਕਿ ਬੈਡਮਿੰਟਨ ਖੇਡ ਰਿਹਾ ਹੈ। ਇੱਕ ਤਾਂ ਦੋਸਤੋ ਇੱਥੇ ਹੁਣ ਚੱਡੇ ਤੋਂ ਯਾਦ ਰੱਖਣਾ ਕਿ ਇਸ ਦੇ ਕੋਈ ਨਾ ਕੋਈ ਤਾਂ ਨਿੱਕਰ ਪਾਈ ਹੁੰਦੀ ਹੈ ਤੇ ਉਸ ਨੂੰ ਕੀ ਕਹਿੰਦੇ ਹਨ ਪੰਜਾਬੀ 'ਚ? ਚੱਡਾ ਕਹਿ ਦਿੰਦੇ ਹਨ। ਤਾਂ ਇਹ ਤੁਸੀਂ ਜਾਣਨਾ ਕਿ ਬੈਡਮਿੰਟਨ ਵਾਲੇ ਦੇ ਕੀ ਹੈ ਡਰੈਸ ਜੋ ਪਾਈ ਹੁੰਦੀ ਹੈ, ਚੱਡਾ ਤਾਂ ਪਾਇਆ ਹੁੰਦਾ ਹੈ, ਮਤਲਬ ਕੀ ਹੈ ਉਸਦੇ ਨੀਕਰ ਤਾਂ ਪਾਈ ਹੁੰਦੀ ਹੈ, ਬਟ ਕਿਹੜੇ ਰੰਗ ਦੀ? ਨਾਰੰਗੀ ਕਲਰ ਦੀ ਪਾਈ ਹੁੰਦੀ ਹੈ ਦੋਸਤੋ, ਨਾਰੰਗੀ ਰੰਗ ਦੀ ਕੀ ਹੈ ਨਿੱਕਰ ਪਾਈ ਹੁੰਦੀ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਇਹ ਕੀ ਨਾਰੰਗ ਕੱਪ ਤੇ ਚੱਡਾ ਕੱਪ, ਇਹ ਤੁਸੀਂ ਯਾਦ ਰੱਖਣਾ ਬੈਡਮਿੰਟਨ ਦੇ ਨਾਲ ਰਿਲੇਟ ਹਨ। ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਇਸ ਦੇ ਹੱਥ ਵਿੱਚ ਕੀ ਹੈ? ਬੱਲਾ ਫੜਿਆ ਹੋਇਆ ਹੈ, ਮਤਲਬ ਕਿ ਇਸਨੇ ਥੰਮਿਆ ਹੋਇਆ ਕਿਸ ਨੂੰ? ਬੱਲੇ ਨੂੰ। ਤਾਂ ਥੰਮਣ ਤੋਂ ਯਾਦ ਰੱਖਣਾ ਥੋਮਸ ਕੱਪ ਤੁਸੀਂ ਯਾਦ ਰੱਖਣਾ ਹੈ। I hope ਦੋਸਤੋ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੋਵੇਗੀ। ਜੇਕਰ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਜਦੋਂ ਤੁਸੀਂ ਵੀਡੀਓ ਦੇਖ ਲਈ ਉਸ ਤੋਂ ਬਾਅਦ ਜਾਣ ਲੱਗੇ ਕਮੈਂਟ ਸਾਰਿਆਂ ਨੇ ਜ਼ਰੂਰ ਕਰਕੇ ਜਾਣਾ ਕਿ ਤੁਹਾਨੂੰ ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੀ, ਆਪਦੇ ਵਿਊ ਦੇ ਕੇ ਜਾਣੇ, ਭਾਵੇਂ ਮਾੜੇ ਦੋ ਭਾਵੇਂ ਚੰਗੇ ਦੋ, ਬਟ ਵਿਊ ਜ਼ਰੂਰ ਦਿਓ, ਆਪਦਾ ਕੋਈ ਨਾ ਕੋਈ ਕਮੈਂਟ ਛੱਡ ਕੇ ਜ਼ਰੂਰ ਜਾਣਾ ਦੋਸਤੋ, ਕਿਉਂਕਿ ਇੱਕ ਨੰਬਰ ਲੈਣਾ ਇਹਨਾਂ ਵਿੱਚੋਂ ਬਹੁਤ ਜ਼ਿਆਦਾ ਔਖਾ ਹੈ ਤੇ ਤੁਹਾਨੂੰ ਕੀ ਹੈ ਟ੍ਰਿਕੀ ਵੇ ਦੇ ਨਾਲ ਇੱਥੇ ਦੱਸਿਆ ਜਾ ਰਿਹਾ ਹੈ।
ਉਸ ਤੋਂ ਅੱਗੇ ਦੇਖਿਆ ਜਾਵੇ ਦੋਸਤੋ ਪੋਲੋ। ਹੁਣ ਪੋਲੋ ਦੇਖੋ, ਪੋਲੋ ਦੀ ਇੱਕ ਟ੍ਰਿਕ ਬਣਾਈ ਹੋਈ ਹੈ ਕਿ ਪੋਲੋ ਭਾਰਤੀਆਂ ਨੂੰ ਜਰਾ ਵੀ ਪਸੰਦ ਨਹੀਂ। ਪੋਲੋ ਹੈ ਜੋ ਕਿ ਘੋੜੇ ਦੇ ਉੱਪਰ ਬਹਿ ਕੇ ਖੇਡੀ ਜਾਂਦੀ ਹੈ। ਸਾਨੂੰ ਪਤਾ, ਦੇਖੋ ਘੋੜਾ ਆਪਣਾ ਤੇ ਆਹ ਇੱਥੋਂ ਕੁੰਡੀ ਜੀ ਪੂਛ ਕਰ ਦਿੰਦੇ ਹਾਂ, ਮਤਲਬ ਕਿ ਇਹ ਤਾਂ ਡੌਗ ਬਣ ਗਿਆ। ਬਟ ਨਹੀਂ ਦੋਸਤੋ, ਆਪਾਂ ਯਾਦ ਰੱਖਣਾ ਕਿ ਪੋਲੋ ਹੈ ਜੋ ਡੰਡੇ ਨਾਲ ਖੇਡਦੇ ਤਾਂ ਹਨ ਘੋੜੇ ਤੇ ਬੈਠ ਕੇ। ਸਾਡੇ ਇੰਡੀਆ ਵਾਲਿਆਂ ਨੂੰ ਤਾਂ ਕ੍ਰਿਕਟ ਹੀ ਪਸੰਦ ਹੈ, ਪੋਲੋ ਬਿਲਕੁਲ ਵੀ ਨਹੀਂ ਪਸੰਦ। ਤਾਂ ਯਾਦ ਰੱਖਣਾ ਦੋਸਤੋ, ਜਰਾ ਵੀ ਪਸੰਦ ਨਹੀਂ, ਜਰਾ ਤੋਂ ਯਾਦ ਰੱਖਣਾ ਇਜ਼ਰਾ ਕੀ ਆ, ਯਾਦ ਰੱਖਣਾ ਇਜ਼ਰਾ ਕੱਪ ਯਾਦ ਰੱਖਣਾ ਪੋਲੋ ਦੇ ਨਾਲ ਰਿਲੇਟਡ ਹੈ। ਉਸ ਤੋਂ ਬਾਅਦ ਦੇਖਿਆ ਜਾਵੇ ਪ੍ਰਿਥੀ ਸਿੰਘ ਕੱਪ, ਤਾਂ ਦੋਸਤੋ ਜੋ ਕਿ ਪ੍ਰਿਥਵੀ ਰਾਜ ਚੌਹਾਨ ਤੀਜਾ ਹੋਇਆ ਹੈ, ਮੁਹੰਮਦ ਗੌਰੀ ਦੇ ਨਾਲ ਲੜਾਈ ਹੋਈ ਸੀ। ਮਹਾਰਾਜੇ ਰਾਜੇ ਕਾਹਦੇ ਤੇ ਰਹਿੰਦੇ ਨੇ? ਘੋੜਿਆਂ ਤੇ ਰਹਿੰਦੇ ਸਨ। ਤਾਂ ਪੋਲੋ ਜੋ ਹੈ ਘੋੜੇ ਤੇ ਖੇਡੀ ਜਾਣ ਵਾਲੀ ਗੇਮ ਹੈ, ਇਸ ਕਰਕੇ ਪ੍ਰਿਥਵੀ ਸਿੰਘ ਕੱਪ ਵੀ ਪੋਲੋ ਦੇ ਨਾਲ ਰਿਲੇਟ ਕਰਦਾ। ਜਾਂ ਤੁਸੀਂ ਇਹ ਦੇਖ ਲੈਣਾ ਕਿ ਪੀ ਤੇ ਪੋਲੋ ਪੈਂਦਾ, ਪੀ ਤੇ ਪ੍ਰਿਥੀ ਪੈਂਦਾ ਹੈ। ਇਸ ਤਰ੍ਹਾਂ ਵੀ ਤੁਸੀਂ ਯਾਦ ਕਰ ਸਕਦੇ ਹੋ। ਬਸ ਇੱਕ ਨੰਬਰ ਆਉਣਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਆਵੇ ਦੋਸਤੋ। ਚੱਲਦੇ ਹਾਂ ਆਪਾਂ ਨੈਕਸਟ ਤੇ। ਅੱਗੇ ਕਹਿੰਦਾ ਹੈ ਕਿ ਹਾਂਜੀ ਹਾਕੀ। ਤਾਂ ਦੋਸਤੋ ਇਹ ਕਹਿੰਦਾ ਹੈ ਹਾਕੀ। ਤਾਂ ਹਾਕੀ ਦੇ ਵਿੱਚ ਦੇਖਿਆ ਜਾਵੇ ਇੱਕ ਤਾਂ ਬੇਟਨ ਕੱਪ ਹੁੰਦਾ ਹੈ, ਇੱਕ ਧਿਆਨ ਚੰਦ ਟਰੋਫੀ ਹੁੰਦੀ ਹੈ, ਇੱਕ ਰੰਗਾ ਸਵਾਮੀ ਕੱਪ ਹੁੰਦਾ ਤੇ ਇੱਕ ਆਗਾ ਖਾਂ ਕੱਪ ਹੁੰਦਾ ਹੈ। ਯਾਦ ਤਾਂ ਸਾਰੇ ਕਰ ਲੈਣ, ਬਟ ਪੇਪਰ ਕੋਲ ਆ ਕੇ ਕੀ ਆ ਭੁੱਲ ਜਾਂਦੇ ਹਾਂ ਅਸੀਂ। ਤਾਂ ਦੋਸਤੋ ਦੇਖੋ ਆਪਾਂ ਟ੍ਰਿਕ ਬੜੀ ਘੈਂਟ ਬਣਾਈ ਹੈ। ਸਭ ਤੋਂ ਪਹਿਲਾਂ ਤਾਂ ਯਾਦ ਰੱਖਣਾ ਹੈ ਕਿ ਜੋ ਹੈ ਦੋਸਤੋ ਕੀ ਹੈ ਹਾਕੀ ਹੈ। ਆਪਾਂ ਹਾਕੀ ਦੀ ਗੱਲ ਕਰ ਰਹੇ ਹਾਂ। ਹਾਕੀ ਅੱਗ ਲਗਾਉਣ ਵਾਲੀ ਹਾਕੀ ਦਾ ਬੇਟਾ ਕੌਣ ਹੈ ਜੀ? ਧਿਆਨ ਚੰਦ ਹੈ ਸਰ ਜੀ। ਤਾਂ ਬਸ ਆ ਜਾਓ ਆਪਾਂ ਪਿੱਛੇ ਵੱਲ ਨੂੰ ਫਿਰ ਚੱਲਦੇ ਹਾਂ। ਹੁਣ ਦੇਖੋ ਤੁਹਾਨੂੰ ਆਪੇ ਯਾਦ ਆ ਜਾਵੇਗਾ ਕਿ ਹਾਕੀ ਦਾ ਬੇਟਾ ਹੈ, ਬੇਟੇ ਤੋਂ ਯਾਦ ਰੱਖਣਾ ਬੇਟਨ ਕੱਪ ਯਾਦ ਰੱਖਣਾ ਹੈ। ਸਭ ਤੋਂ ਪੁਰਾਣਾ ਕੱਪ ਵੀ, ਪੁਰਾਣਾ ਕੱਪ ਵੀ ਕੀ ਆ? ਬੇਟਨ ਕੱਪ ਹੈ, ਇਹ ਤੁਸੀਂ ਯਾਦ ਰੱਖਣਾ ਪਿਆਰੇ ਦੋਸਤੋ। ਧਿਆਨ ਚੰਦ ਦੀ ਹਾਕੀ ਸੀ ਤਾਂ ਧਿਆਨ ਚੰਦ ਟਰੋਫੀ ਵੀ ਕੀ ਆ? ਹਾਕੀ ਦੀ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੈ। ਹਾਂ, ਜਦੋਂ ਕੀ ਆ ਗੋਲਡ ਮੈਡਲ ਲੈ ਕੇ ਆਇਆ ਸੀ, ਗੋਲਡ ਮੈਡਲ ਲੈ ਕੇ ਆਇਆ ਸੀ ਤਾਂ ਉਦੋਂ ਲੋਕਾਂ ਨੇ ਕੀ ਕੀਤਾ ਸੀ? ਉਦੋਂ ਲੋਕਾਂ ਨੇ ਰੰਗ ਸੁੱਟਿਆ ਸੀ ਇਸ ਤੇ। ਤਾਂ ਇਹ ਵੀ ਤੁਸੀਂ ਜਾਣਨਾ ਰੰਗ ਸੁੱਟਿਆ ਗਿਆ ਸੀ ਕਦੋਂ? ਜਦੋਂ ਗੋਲਡ ਮੈਡਲ ਲੈ ਕੇ ਆਇਆ ਸੀ ਮੇਜਰ ਧਿਆਨ ਚੰਦ। ਤਾਂ ਰੰਗ ਤੋਂ ਯਾਦ ਰੰਗਾ ਸਵਾਮੀ ਕੱਪ ਕੀ ਆ ਤੁਸੀਂ ਯਾਦ ਰੱਖਣਾ ਹੈ। ਉਸ ਤੋਂ ਬਾਅਦ ਦੋਸਤੋ ਦੇਖਿਆ ਜਾਵੇ ਕਿ ਜੋ ਹਾਕੀ ਸੀ ਧਿਆਨ ਚੰਦ ਦੀ, ਇਹ ਕੀ ਸੀ? ਜਿੱਥੇ ਜਾਂਦੀ ਸੀ, ਜਿਹੜੇ ਮੈਚ ਜਾਂਦੀ ਸੀ, ਇਹ ਤਾਂ ਕੀ ਆ, ਅੱਗ ਲਗਾ ਦਿੰਦੀ ਸੀ, ਮਤਲਬ ਕਿ ਗੋਲ ਤਾਂ ਪੱਕਾ ਹੁੰਦਾ ਸੀ। ਅੱਗ ਤੋਂ ਜ਼ਿਆਦਾ ਨਾ ਮੇਜਰ ਧਿਆਨ ਚੰਦ ਦੀ ਹਾਕੀ ਸੀ ਜਿਹੜੀ, ਉਹ ਕੀ ਆਗਾ ਖਾਂ ਕੱਪ ਵੀ ਇਸ ਦੇ ਨਾਲ ਰਿਲੇਟ ਕਰਦਾ ਹੈ। I hope ਦੋਸਤੋ ਪੇਪਰ 'ਚ ਇਹ ਆ ਗਿਆ, ਤੁਸੀਂ ਗਲਤ ਨਹੀਂ ਕਰਕੇ ਆਉਂਗੇ। ਬੇਟਨ ਕੱਪ ਹੋਵੇ, ਧਿਆਨ ਚੰਦ ਟਰੋਫੀ ਹੋਵੇ, ਰੰਗਾ ਸਵਾਮੀ ਕੱਪ ਹੋਵੇ ਜਾਂ ਆਗਾ ਖਾਂ ਕੱਪ ਹੋਵੇ, ਤੁਸੀਂ ਕੀ ਆ ਭੜਕਾ ਕੇ ਮਾਰਿਓ, ਕੁਐਸਚਨ ਬਿਲਕੁਲ ਹੀ ਲੰਡੂ ਜਿਹਾ ਬਣ ਗਿਆ ਹੈ ਇਹ। ਚੱਲਦੇ ਹਾਂ ਆਪਾਂ ਅੱਗੇ ਦੋਸਤੋ। ਨੈਕਸਟ ਕਹਿੰਦਾ ਹੈ ਕਿ ਬਾਕਸਿੰਗ, ਵੈਰੀ ਵੈਰੀ ਇੰਪੋਰਟੈਂਟ। ਹੁਣ ਬਾਕਸਿੰਗ ਦੀ ਗੱਲ ਕੀਤੀ ਜਾਵੇ, ਬਾਕਸਿੰਗ ਦਾ ਇੱਕੋ ਇੱਕ ਕੱਪ ਹੈ, ਕਿੰਗਜ਼ ਕੱਪ, ਇੰਪੋਰਟੈਂਟ ਕੱਪ ਹੈ। ਵੈਸੇ ਤਾਂ ਹੋਰ ਵੀ ਹੋਣਗੇ, ਬਟ ਇੰਪੋਰਟੈਂਟ ਜੋ ਪੇਪਰ ਵਿੱਚ ਪੁੱਛਿਆ ਜਾਂਦਾ ਹੈ, ਕਿੰਗਜ਼ ਕੱਪ ਪੁੱਛਿਆ ਜਾਂਦਾ ਹੈ। ਹੁਣ ਬਾਕਸਿੰਗ ਦੇ ਵਿੱਚ ਦੋਸਤੋ ਸਾਨੂੰ ਪਤਾ ਹੈ ਕਿ ਦੋ ਜਾਣੇ ਹੁੰਦੇ ਹਨ ਤੇ ਦੋ ਜਾਣੇ ਹੁੰਦੇ ਹਨ। ਆਹ ਕੀ ਆ, ਜਦੋਂ ਬੰਦਾ ਜਿੱਤ ਜਾਂਦਾ ਹੈ ਤਾਂ ਕੀ ਆ, ਇਹ ਕੀ ਕਰਦਾ ਹੈ, ਇਸ ਨੂੰ ਆ ਰੈਫਰੀ ਹੈ ਜੋ ਜਿੱਤਣ ਵਾਲੇ ਬੰਦੇ ਨੂੰ ਕੀ ਕਹਿ ਦਿੰਦਾ ਹੈ, ਹੱਥ ਚੱਕ ਕੇ ਤਾਂਹ ਕਰ ਦਿੰਦਾ ਹੈ। ਤਾਂ ਜਦੋਂ ਇਹ ਵਿਜੇਤਾ ਹੋ ਜਾਂਦਾ ਹੈ ਬਾਕਸਿੰਗ ਦੇ ਵਿੱਚ ਤਾਂ ਇਹ ਕੀ ਹੋ ਜਾਂਦਾ, ਇਹ ਕੀ ਆ, ਆਪਦੇ ਆਪ ਨੂੰ ਕਿੰਗ ਸਮਝਦਾ ਹੈ, ਰਾਜਾ ਸਮਝਦਾ ਹੈ। ਤਾਂ ਬਾਕਸਿੰਗ ਵਿੱਚ ਜਿੱਤਣ ਵਾਲਾ ਆਦਮੀ ਕੀ ਆ, ਆਪਦੇ ਆਪ ਨੂੰ ਕਿੰਗ ਸਮਝਦਾ ਹੈ। ਕਿੰਗ ਤੋਂ ਯਾਦ ਰੱਖਣਾ ਦੋਸਤੋ, ਕਿੰਗਜ਼ ਕੱਪ ਕੀ ਆ, ਇਸ ਦਾ ਰਾਈਟ ਆਨਸਰ ਹੈ। ਬਾਕਸਿੰਗ ਦੇ ਨਾਲ ਰਿਲੇਟਡ ਹੈ ਟਰਮ, ਕਿੰਗਜ਼ ਕੱਪ ਇਸ ਦੇ ਨਾਲ ਰਿਲੇਟ ਕਰਦਾ ਹੈ। ਜਿੱਤਣ ਤੋਂ ਬਾਅਦ ਕੀ ਹੈ, ਕਿੰਗ ਬਣ ਜਾਂਦਾ ਹੈ, ਕਿੰਗਜ਼ ਕੱਪ। ਅੱਗੇ ਆ ਗਿਆ weight lifting cup, cup ਨਹੀਂ ਦੋਸਤੋ, weight lifting ਆ ਗਿਆ। Weight lifting ਦੀ ਗੱਲ ਕੀਤੀ ਜਾਵੇ ਤਾਂ weight ਦੇ ਵਿੱਚ ਹੁਣ ਕੋਈ ਵੀ ਬੰਦਾ ਹੈ ਦੋਸਤੋ, ਧਿਆਨ ਨਾਲ ਸਮਝਿਓ। ਆਹ ਕੀ ਹੈ ਦੋਸਤੋ, ਇਸ ਨੇ weight ਚੱਕਿਆ ਹੋਇਆ ਹੈ, weight ਚੱਕਿਆ ਹੋਇਆ ਹੈ। ਉਸ ਤੋਂ ਬਾਅਦ ਸੈਕਿੰਡ ਰਾਊਂਡ ਆਇਆ ਤਾਂ weight ਤਾਂ ਉਦੋਂ ਵੀ ਚੱਕੇਗਾ, ਓਬਵੀਅਸ ਹੈ, ਬਟ ਉਦੋਂ ਕੀ ਹੋਵੇਗਾ, ਉਦੋਂ weight ਥੋੜ੍ਹਾ ਜਿਹਾ ਵੱਧ ਹੋ ਜਾਵੇਗਾ। ਇੱਥੇ ਮੰਨ ਲਓ ਪੰਜਾਹ ਕੇ ਜੀ ਸੀ, ਇੱਥੇ ਕੀ ਹੋ ਜਾਵੇਗਾ, ਅੱਸੀ ਕੇ ਜੀ ਹੋ ਜਾਵੇਗਾ। ਮਤਲਬ ਕੀ ਹੈ, ਇਸ ਦੇ ਵਿੱਚ ਕੀ ਹੈ, ਮੁਨਾਫਾ ਹੋ ਗਿਆ, ਵੱਧ ਗਿਆ। ਵੱਧ ਤੋਂ ਯਾਦ ਰੱਖਣਾ ਹੈ ਵਰਧਮਾਨ ਕੱਪ, ਮਤਲਬ ਕੀ ਹੈ, ਵਰਧ ਤੋਂ ਯਾਦ ਰੱਖਣਾ ਵਰਿੱਧੀ, ਵਰਿੱਧੀ ਤੁਸੀਂ ਯਾਦ ਰੱਖਣਾ ਵਰਿੱਧੀ ਹੋ ਰਹੀ ਹੈ, ਵੱਧ ਰਿਹਾ ਹੈ। ਵਰਧਮਾਨ ਕੱਪ ਕੀ ਹੈ ਇਸ ਦਾ ਆਵੇਗਾ ਦੋਸਤੋ, ਕੱਪ ਇਸ ਦੇ ਨਾਲ ਰਿਲੇਟ ਕਰਦਾ ਹੈ। ਵਰਧਮਾਨ ਕੱਪ ਕੀ ਹੈ, ਇਸ ਦੇ ਨਾਲ ਰਿਲੇਟ ਕਰਦਾ ਹੈ। ਤਾਂ ਚੱਲਦੇ ਹਾਂ ਅੱਗੇ ਦੋਸਤੋ। ਅੱਗੇ ਕਹਿੰਦਾ ਹੈ ਜੀ ਹੁਣ ਆ ਗਏ ਪ੍ਰੈਕਟਿਸ। ਦੋਸਤੋ ਜਿੰਨੀਆਂ ਵੀ ਟ੍ਰਿਕਸ ਕਰਾ ਦਿੱਤੀਆਂ, ਭਾਵੇਂ ਤਾਂ ਉਹ ਕੀ ਆ ਗੋਲਫ ਹੋਵੇ, ਗੋਲਫ ਹੋਵੇ, ਪੋਲੋ ਹੋਵੇ, ਕ੍ਰਿਕਟ ਹੋਵੇ, ਹਾਕੀ ਹੋਵੇ, ਬੈਡਮਿੰਟਨ ਹੋਵੇ, ਰੈਸਲਿੰਗ ਹੋਵੇ, ਵੇਟ ਲਿਫਟਿੰਗ ਹੋਵੇ, ਸਾਰਿਆਂ ਦੇ ਕੁਐਸਚਨ ਤੁਸੀਂ ਦੇਖਣੇ ਹਨ ਤੇ ਹੁਣ ਆਪਦੇ ਆਪ ਨੂੰ ਪਰਖਣਾ ਹੈ ਕਿ ਸਾਨੂੰ ਕਿੰਨੀ ਕੁ ਸਮਝ ਲੱਗੀ, ਕਿਉਂਕਿ ਸਮਝ ਤਾਂ ਤੁਹਾਨੂੰ ਕੀ ਆ ਹੁਣ ਐਮ ਸੀ ਕਿਊ ਤੋਂ ਆਵੇਗੀ। ਤਾਂ ਪਹਿਲਾ ਕੁਐਸਚਨ ਕਹਿੰਦਾ ਹੈ ਦੋਸਤੋ ਕਿ ਇਹ ਆਇਆ ਸੀ ਸੀ ਡੀ ਓ, ਜਿਹੜਾ ਹੁਣੇ ਪਿੱਛੇ ਜੇ ਪੇਪਰ ਹੋਇਆ। ਜੇਕਰ ਵਿੰਬਲਡਨ ਟਰੋਫੀ ਟੈਨਿਸ ਨਾਲ ਜੁੜੀ ਹੋਈ ਹੈ ਤਾਂ ਵਾਕਰ ਕੱਪ ਕਿਸ ਦੇ ਨਾਲ ਜੁੜਿਆ ਹੋਇਆ ਹੈ? ਤਾਂ ਤੁਹਾਨੂੰ ਮੈਂ ਟ੍ਰਿਕ ਯਾਦ ਕਰਾ ਦੇਵਾਂ ਕਿ ਜਦੋਂ ਕੋਈ ਬੰਦਾ ਖੇਡਦਾ ਸੀ, ਗੇਂਦ ਮਾਰਦਾ ਸੀ, ਜਾਂ ਤਾਂ ਕੀ ਹੈ ਗੇਂਦ ਦੂਰ ਜਾਂਦੀ ਸੀ ਤੇ ਜਾਂ ਕੀ ਹੈ ਗੇਂਦ ਨੇੜੇ ਜਾਂਦੀ ਸੀ। ਤਾਂ ਦੋਸਤੋ, ਜਦੋਂ ਦੂਰ ਜਾਂਦੀ ਸੀ ਤਾਂ ਉਦੋਂ ਕੀ ਕਰਕੇ ਜਾਣਾ ਪੈਂਦਾ ਸੀ? ਉਸਨੂੰ ਰਾਈਡਰ ਦੇ ਨਾਲ ਜਾਣਾ ਪੈਂਦਾ ਸੀ, ਉਹ ਜੀਪ ਜੀ ਦੇ ਉੱਤੇ ਬਹਿ ਕੇ ਜਾਣਾ ਪੈਂਦਾ ਸੀ। ਤੇ ਇੱਥੇ ਕੀ ਹੈ, ਇਸ ਨੂੰ ਵਾਕ ਕਰਕੇ ਜਾਣਾ ਪੈਂਦਾ। ਕਿਹੜੀ ਗੇਮ ਹੈ ਇਹ? ਹੈ ਜੀ ਗੋਲਫ ਗੇਮ ਹੈ। ਸਰ ਜੀ, ਤੁਸੀਂ ਦੱਸਿਆ ਤਾਂ ਸੀ ਗੋਲਫ ਦੇ ਵਿੱਚ ਕੀ ਹੈ, ਦੂਰ ਜਾਣ ਲਈ ਰਾਈਡਰ ਤੇ ਨੇੜੇ ਜਾਣ ਲਈ ਵਾਕਰ। ਤਾਂ ਬਹੁਤ ਵਧੀਆ, ਬਹੁਤ ਵਧੀਆ। ਗੋਲਫ ਕੱਪ ਕੀ ਹੈ, ਇਸ ਦਾ ਰਾਈਟ ਆਨਸਰ ਹੋ ਜਾਵੇਗਾ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਅੱਗੇ ਆ ਗਿਆ ਸੀ ਕੇ ਨਾਇਡੂ ਕੱਪ ਹੇਠ ਲਿਖਿਆਂ ਵਿੱਚੋਂ ਕਿਹੜੀ ਖੇਡ ਨਾਲ ਸੰਬੰਧਿਤ ਹੈ? ਇਹ ਵੀ ਪੇਪਰ 'ਚ ਆਇਆ। ਹੁਣ ਦੇਖੋ, ਸੀ ਕੇ ਨੂੰ ਦੇਖਦੇ ਸਾਰ ਸਾਨੂੰ ਕੀ ਯਾਦ ਆ ਗਿਆ? ਕ੍ਰਿਕਟ ਯਾਦ ਆ ਗਈ। ਕ੍ਰਿਕਟ ਯਾਦ ਆ ਗਈ ਪਿਆਰੇ ਦੋਸਤੋ, ਤਾਂ ਕ੍ਰਿਕਟ ਯਾਦ ਆ ਗਈ ਤਾਂ ਲਾ ਦਿਓ ਆਨਸਰ ਕ੍ਰਿਕਟ, ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕਹਿੰਦਾ ਪਿਆਰੇ ਦੋਸਤੋ, ਡੇਵਿਸ ਕੱਪ ਦਾ ਸੰਬੰਧ ਕਿਸ ਨਾਲ ਹੈ? ਇਹ ਤੁਹਾਨੂੰ ਮੈਂ ਟ੍ਰਿਕ ਨਹੀਂ ਦੱਸੀ। ਕਿਉਂ ਨਹੀਂ ਦੱਸੀ? ਇਹ ਦੇਖੋ, ਇਹ ਪੇਪਰ 'ਚ ਆਉਂਦਾ ਹੈ, ਇੱਕ ਕਿਤੇ ਕਿਤੇ ਕੁਐਸਚਨ ਆਉਂਦਾ, ਤਾਂ ਤੁਸੀਂ ਯਾਦ ਤਾਂ ਰੱਖਣਾ ਹੈ। ਲਾਨ ਟੈਨਿਸ ਹੈ ਜੋ, ਲਾਨ ਟੈਨਿਸ ਦੇ ਪਿੱਛੇ ਕੀ ਹੈ? ਐਸ ਦੀ ਆਵਾਜ਼ ਆ ਰਹੀ ਹੈ। ਤੇ ਜੇਕਰ ਜਿਹੜਾ ਕੱਪ ਹੈ ਉਸ ਦੇ ਮਗਰ ਵੀ ਐਸ ਦੀ ਆਵਾਜ਼ ਆਵੇਗੀ ਤੇ ਉਹ ਕਿਹੜਾ ਹੋਵੇਗਾ? ਡੇਵਿਸ ਕੱਪ ਹੋਵੇਗਾ। Davis tennis, Davis tennis, Davis tennis, ਇਸ ਤਰ੍ਹਾਂ ਬੋਲਦੇ ਰਹੋ, ਆਪੇ ਹੀ ਯਾਦ ਹੋ ਜਾਵੇਗਾ। ਲਾਨ ਟੈਨਿਸ ਤੇ ਡੇਵਿਸ, ਇਹ ਦੋਨਾਂ ਦੇ ਪਿੱਛੇ ਐਸ ਦੀ ਆਵਾਜ਼ ਆਉਂਦੀ ਹੈ। ਤਾਂ ਸਿੱਧਾ ਡੇਵਿਸ ਕੱਪ ਦੇਖਿਆ, ਐਸ ਦੇਖੀ ਤੇ ਐਸ ਕੀ ਹੈ ਇੱਥੇ ਲਾ ਦੋਗੇ ਕਿ ਸਰ ਜੀ ਲਾਨ ਟੈਨਿਸ ਪਿਆ ਹੋਇਆ ਹੈ, ਇਸ ਦਾ ਰਾਈਟ ਆਨਸਰ ਲਾਨ ਟੈਨਿਸ ਹੋ ਜਾਵੇਗਾ। ਨੈਕਸਟ ਕਹਿੰਦਾ ਪਿਆਰੇ ਦੋਸਤੋ ਕਿ ਡੂਰਾਂਡ ਕਿਸ ਖੇਡ ਨਾਲ ਸੰਬੰਧਿਤ ਹੈ? ਤਾਂ ਡੂਰਾਂਡ ਤੋਂ ਯਾਦ ਰੱਖਿਆ ਕਿ ਡਰ, ਤਾਂ ਡਰ ਤੋਂ ਯਾਦ ਕਿਹੜੀ ਗੇਮ ਆਈ? ਫੁੱਟਬਾਲ, ਕਿਉਂਕਿ ਉਸ ਦੇ ਵਿੱਚ ਇੰਜਰੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਫੁੱਟਬਾਲ ਜਦੋਂ ਕੀ ਆ ਅਸੀਂ ਖੇਡਦੇ ਹਾਂ, ਸਾਡੇ ਸੱਟਾਂ ਸੁੱਟਾਂ ਵੱਜ ਜਾਂਦੀਆਂ ਹਨ। ਸੱਟਾਂ ਸੁੱਟਾਂ ਵੱਜ ਜਾਂਦੀਆਂ ਤਾਂ ਸਾਡੇ ਅੰਦਰ ਡਰ ਪੈ ਜਾਂਦਾ ਕਿ ਅਸੀਂ ਹੋਰ ਹੀ ਗੇਮ ਸਿਲੈਕਟ ਕਰ ਲੈਂਦੇ ਹਾਂ, ਇਸ ਵਿੱਚ ਭਾਈ ਸੱਟਾਂ ਬਾਹਲੀਆਂ ਵੱਜਦੀਆਂ ਹਨ। ਤਾਂ ਫੁੱਟਬਾਲ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਦੋਸਤੋ, ਪ੍ਰਿੰਸ ਆਫ ਵੇਲਜ਼ ਕੱਪ ਹੇਠ ਲਿਖੇ ਵਿੱਚੋਂ ਕਿਸ ਨੂੰ ਦਿੱਤਾ ਜਾਂਦਾ ਹੈ? ਤਾਂ ਮੈਂ ਤੁਹਾਨੂੰ ਹੁਣੇ ਹੁਣੇ ਟ੍ਰਿਕ ਦੱਸੀ ਹੈ ਕਿ ਜੋ ਹੈ ਗੋਲਫ ਹੈ, ਉਹ ਸਾਡੇ ਪੰਜਾਬੀ ਬੰਦੇ ਖੇਡਦੇ ਨਹੀਂ। ਇਹ ਕੌਣ ਖੇਡਦੇ ਹਨ? ਇਹ ਪ੍ਰਿੰਸ ਬੰਦੇ ਖੇਡਦੇ ਹਨ। ਮਤਲਬ ਕੀ ਹੈ, ਜੋ ਰਾਜੇ ਮਹਾਰਾਜੇ ਹਨ ਉਹੀ ਖੇਡਦੇ ਹਨ। ਤੇ ਪ੍ਰਿੰਸ ਆਫ ਵੇਲਜ਼ ਕਿਸ ਦੇ ਨਾਲ ਹੈ ਜੀ? ਇਹ ਕੀ ਹੈ, ਸੌਰੀ, ਇੱਥੇ ਕੀ ਹੈ? ਪ੍ਰਿੰਸ ਆਫ ਵੇਲਜ਼। ਇੱਥੇ ਆਪਾਂ ਇੱਕ ਪਾ ਦਿੰਨੇ ਆ, ਇੱਥੇ ਗੋਲਫ ਪਾ ਦਿਓ ਦੋਸਤੋ। ਗੋਲਫ ਕੀ ਹੈ? ਇਸ ਦਾ ਰਾਈਟ ਆਨਸਰ ਹੈ ਗੋਲਫ, ਇਸ ਦਾ ਰਾਈਟ ਆਨਸਰ ਹੈ ਪਿਆਰੇ ਦੋਸਤੋ, Prince of Wales. Very good ਜੀ। ਅੱਗੇ ਆ ਗਿਆ, ਬੇਟਨ ਕੱਪ ਹੇਠ ਲਿਖਿਆਂ ਵਿੱਚੋਂ ਕਿਸ ਵਿੱਚ ਦਿੱਤਾ ਜਾਂਦਾ ਹੈ? ਤਾਂ ਹਾਕੀ ਦਾ ਬੇਟਾ ਧਿਆਨ ਚੰਦ, ਹਾਕੀ ਦਾ ਬੇਟਾ ਧਿਆਨ ਚੰਦ, ਬੇਟੇ ਤੋਂ ਯਾਦ ਰੱਖਣਾ ਬੇਟਨ ਤੇ ਹਾਕੀ ਦੇ ਨਾਲ ਰਿਲੇਟ ਕਰਦਾ ਹੈ ਜੀ। I hope ਤੁਹਾਨੂੰ ਇਹ ਕੁਐਸਚਨ ਈਜ਼ੀਲੀ ਕੀ ਆ ਸੋਲਵ ਹੋ ਰਹੇ ਹੋਣਗੇ। ਅੱਗੇ ਹੈਗਾ ਈਜ਼ਰ ਕੱਪ। ਤਾਂ ਈਜ਼ਰ ਕੱਪ ਮਤਲਬ ਕੀ ਆ? ਇੱਕ ਖੇਡ ਹੈ ਜਿਹੜੀ ਜਰਾ ਵੀ ਪਸੰਦ ਨਹੀਂ, ਤਾਂ ਉਹ ਕਿਹੜੀ ਹੈ? ਉਹ ਉਹੀ ਆ ਘੋੜੇ ਵਾਲੀ। ਘੋੜੇ ਵਾਲੀ ਕਿਹੜੀ? ਪੋਲੋ ਕੀ ਹੈ? ਘੋੜੇ ਤੇ ਖੇਡੀ ਜਾਂਦੀ ਹੈ। ਪੋਲੋ ਦੇ ਨਾਲ ਯਾਦ ਰੱਖਣਾ ਪੀ ਤੇ ਪੋਲੋ ਤੇ ਪੀ ਤੇ ਪ੍ਰਿਥਵੀ ਸਿੰਘ ਕੱਪ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕਹਿੰਦੇ ਦੋਸਤੋ, ਰਾਈਡਰ ਕੱਪ ਕਿਸ ਖੇਡ ਦਾ ਟੂਰਨਾਮੈਂਟ, ਪ੍ਰਸਿੱਧ ਟੂਰਨਾਮੈਂਟ ਹੈ? ਤਾਂ ਇਹ ਤਾਂ ਤੁਹਾਨੂੰ ਪਤਾ ਹੋਵੇਗਾ, ਇੱਕ ਤਾਂ ਵਾਕਰ ਤੇ ਇੱਕ ਰਾਈਡਰ, ਤੇ ਇਹ ਦੋਨੇ ਚੀਜ਼ਾਂ ਗੋਲਫ ਦੇ ਨਾਲ ਹਨ। ਬਹੁਤ ਵਧੀਆ, ਬਹੁਤ ਵਧੀਆ ਜੀ। ਅੱਗੇ ਕਹਿੰਦਾ ਰਣਜੀ ਟਰੋਫੀ। ਤਾਂ ਰਣਜੀ ਸਰ ਜੀ ਪੰਜਾਬ ਐਗਰੋ ਚ ਆਇਆ ਸੀ। ਤਾਂ ਜਿੱਥੇ ਰਨ ਜ਼ਿਆਦਾ ਵੱਜਦੇ ਹਨ, ਉਹ ਕਿੱਥੇ ਵੱਜਦੇ ਹਨ? ਉਹ ਕ੍ਰਿਕਟ ਦੇ ਵਿੱਚ ਵੱਜਦੇ ਹਨ। ਰਨ ਇਕੱਲੇ ਕ੍ਰਿਕਟ 'ਚ ਹੀ ਹੁੰਦੇ ਹਨ, ਤਾਂ ਕ੍ਰਿਕਟ ਦੇ ਨਾਲ ਸੰਬੰਧ ਰੱਖਦੀ ਹੈ ਰਣਜੀ ਟਰੋਫੀ। ਨੈਕਸਟ ਦੀ ਗੱਲ ਕੀਤੀ ਹੈ ਦੋਸਤੋ, ਸੁਬਰਤੋ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਇਹ ਪੰਜਾਬ ਐਗਰੋ 'ਚ ਪੁੱਛਿਆ ਗਿਆ ਸੀ। ਸੁਬਰਤੋ ਮਤਲਬ ਕਿ ਸਬਰ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਤਾਂ ਫੁੱਟਬਾਲ ਵਾਲੇ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ, ਸਾਨੂੰ ਵੀ ਇੱਕ ਨਾ ਇੱਕ ਦਿਨ ਟਰੋਫੀ ਮਿਲੇਗੀ, ਵਰਲਡ ਕੱਪ ਅਸੀਂ ਜਿੱਤ ਕੇ ਆਵਾਂਗੇ। ਤੇ ਕੌਣ ਕਹਿੰਦੇ ਹਨ? ਇਹ ਇਕੱਲੀ ਫੁੱਟਬਾਲ ਦੇ ਵਿੱਚ ਸਾਨੂੰ ਟਰੋਫੀ ਨਹੀਂ ਮਿਲੀ, ਤਾਂ ਫੁੱਟਬਾਲ ਇਸ ਦਾ ਰਾਈਟ ਆਨਸਰ ਹੈ। ਇਹ ਕਹਿ ਰਹੇ ਹਨ ਕਿ ਸਾਨੂੰ ਹਜੇ ਤੱਕ ਟਰੋਫੀ ਬਿਲਕੁਲ ਵੀ ਨਹੀਂ ਮਿਲੀ, ਤਾਂ ਕੀ ਆ ਅਸੀਂ ਵਰਲਡ ਕੱਪ ਜਿੱਤ ਕੇ ਆਵਾਂਗੇ, ਸਬਰ ਰੱਖਿਆ ਹੋਇਆ ਇਹਨਾਂ ਨੇ। ਨੈਕਸਟ ਕਹਿੰਦੇ ਦੋਸਤੋ, ਹੇਠ ਲਿਖਿਆਂ ਵਿੱਚੋਂ ਕਿਹੜਾ ਕੱਪ ਜਾਂ ਟਰੋਫੀ ਲਾਨ ਟੈਨਿਸ ਨਾਲ ਸੰਬੰਧਿਤ ਹੈ? ਤਾਂ ਲਾਨ ਟੈਨਿਸ ਦੇ ਨਾਲ ਸੰਬੰਧਿਤ ਹੈ ਦੋਸਤੋ। ਪਿੱਛੇ ਕੀ ਹੈ? ਐਸ ਲੱਗੀ ਹੈ, ਤੇ ਜਿੱਥੇ ਜੋ ਵੀ ਹੋਵੇਗਾ ਉਸ ਦੇ ਪਿੱਛੇ ਵੀ ਐਸ ਲੱਗੀ ਹੋਵੇਗੀ, ਤਾਂ ਉਹ ਕੀ ਹੈ? ਡੇਵਿਸ ਕੱਪ ਇਸ ਦਾ ਰਾਈਟ, ਕਿਉਂਕਿ ਇਸ ਦੇ ਪਿੱਛੇ ਐਸ ਲੱਗੀ ਹੋਈ ਹੈ। ਬਹੁਤ ਬਹੁਤ ਵਧੀਆ ਜੀ। ਰੰਗਾ ਸਵਾਮੀ ਦੋਸਤੋ ਰੰਗ ਲਾਇਆ ਸੀ, ਹਾਕੀ ਦੇ ਨਾਲ ਸੰਬੰਧਿਤ ਹੈ, ਇਹ ਤੁਸੀਂ ਜਾਣਨਾ। ਸਬਰ ਕੀਤਾ ਕਿਹਨਾਂ ਨੇ? ਫੁੱਟਬਾਲ ਵਾਲਿਆਂ ਨੇ, ਫੁੱਟਬਾਲ ਨਾਲ ਸੰਬੰਧਿਤ ਹੈ। ਵੈਰੀ ਗੁੱਡ ਜੀ। I hope ਤੁਹਾਨੂੰ trick ਕੀ ਆ ਬਹੁਤ ਹੀ ਕੰਮ ਦੇ ਰਹੀ ਹੋਵੇਗੀ। ਸੰਤੋਸ਼ ਟਰੋਫੀ ਦਾ ਸੰਬੰਧ ਕਿਸ ਖੇਡ ਨਾਲ ਹੈ? ਤਾਂ ਸੰਤੋਸ਼ ਦੀ ਗੱਲ ਕੀਤੀ ਜਾਵੇ ਤਾਂ ਰੋਨਾਲਡੋ ਨੇ ਕੀ ਕੀਤਾ ਸੀ? ਸੰਤੋਸ਼ ਕੀਤਾ ਸੀ। ਰੋਨਾਲਡੋ ਨੇ ਸੰਤੋਸ਼ ਕੀਤਾ ਸੀ ਕਿ ਮੈਂ ਕੋਈ ਵੀ ਮੈਚ ਨਹੀਂ ਹਾਰਾਂਗਾ। ਤੇ ਕਿੱਥੇ ਦੋਸਤੋ ਰੋਨਾਲਡੋ ਹੈ? ਫੁੱਟਬਾਲ ਦੇ ਨਾਲ ਰਿਲੇਟਡ, ਇਹ ਤੁਸੀਂ ਯਾਦ ਰੱਖਣਾ ਹੈ, ਫੁੱਟਬਾਲ।
ਨੈਕਸਟ ਕਹਿੰਦਾ ਪਿਆਰੇ ਦੋਸਤੋ, ਵਰਧਮਾਨ ਟਰੋਫੀ ਕਿਸ ਖੇਡ ਨਾਲ ਸੰਬੰਧਿਤ ਹੈ? ਵਰਧਮਾਨ ਤੋਂ ਕੀ ਯਾਦ ਨਾ? ਵਰਿੱਧੀ। ਤੇ ਵਰਿੱਧੀ ਕਿੱਥੇ ਹੁੰਦੀ ਹੈ? ਹਮੇਸ਼ਾ ਹੀ ਕੀ ਹੈ, ਜਦੋਂ ਅਸੀਂ weight ਚੁੱਕਦੇ ਹਾਂ ਉੱਥੇ ਹੀ ਵਰਿੱਧੀ ਹੁੰਦੀ ਹੈ, ਭਾਰ ਵਧਾਇਆ ਜਾਂਦਾ ਹੌਲੀ ਹੌਲੀ ਕਰਕੇ। ਤਾਂ ਦੋਸਤੋ ਕੀ ਹੈ, weight lifting ਦੇ ਵਿੱਚ ਇਹ ਕੀ ਹੈ, ਰਾਈਟ ਆਨਸਰ ਹੋ ਜਾਵੇਗਾ weight lifting. ਅੱਗੇ ਕਹਿੰਦਾ ਰੰਗਾ ਸਵਾਮੀ ਕੱਪ ਦਾ ਸੰਬੰਧ ਕਿਸ ਖੇਡ ਨਾਲ ਹੈ? ਤਾਂ ਸਰ ਜੀ, ਜਦੋਂ ਹਾਕੀ ਦਾ ਬੇਟਾ ਆਇਆ ਸੀ, ਗੋਲਡ ਮੈਡਲ ਜਿੱਤ ਕੇ ਲਿਆਇਆ ਸੀ, ਤਾਂ ਕੀ ਹੈ, ਲੋਕਾਂ ਨੇ ਰੰਗ ਲਾਇਆ ਸੀ, ਤਾਂ ਰੰਗ ਲਾਇਆ ਸੀ ਹਾਕੀ ਦੇ ਬੇਟੇ ਦੇ, ਤਾਂ ਹਾਕੀ ਕੀ ਹੈ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਦੋਸਤੋ, ਭਾਰਤ ਦਾ ਸਭ ਤੋਂ ਪੁਰਾਣਾ ਹਾਕੀ ਟੂਰਨਾਮੈਂਟ ਕਿਹੜਾ ਹੈ? ਭਾਰਤ ਦਾ ਸਭ ਤੋਂ ਪੁਰਾਣਾ ਹਾਕੀ ਟੂਰਨਾਮੈਂਟ ਕਿਹੜਾ ਹੈ? ਤੁਹਾਨੂੰ ਮੈਂ ਦੱਸੀ ਹੈ trick ਕਿ ਹਾਕੀ ਦਾ ਬੇਟਾ ਧਿਆਨ ਚੰਦ, ਤੇ ਜਿਸ ਵਿੱਚ ਬੇਟਾ ਆਇਆ ਹੈ, ਬੇਟਾ ਮਤਲਬ ਕਿ ਸਭ ਤੋਂ ਪੁਰਾਣਾ ਹੈ, ਤਾਂ ਬੇਟਨ ਕੀ ਹੈ, ਇਸ ਦਾ ਰਾਈਟ ਆਨਸਰ ਹੋ ਜਾਵੇਗਾ ਹਾਕੀ ਦਾ ਬੇਟਾ ਬੇਟਨ ਕੱਪ, ਕਿਉਂਕਿ ਧਿਆਨ ਚੰਦ ਦੀ ਹਾਕੀ ਲਾਉਂਦੀ ਸੀ ਅੱਗ ਤੇ ਇਹ ਆਗਾ ਖਾਨ ਕੱਪ ਹੋ ਗਿਆ ਸੀ। ਧਿਆਨ ਚੰਦ ਟਰੋਫੀ ਵੀ ਕੀ ਆ, ਹੈਗੀ ਆ, ਤੇ ਨਨ ਆਫ ਦੀ ਤਾਂ ਛੱਡੋ ਪਰਾਂ। ਬੇਟਨ ਕੱਪ ਕੀ ਆ, ਹਾਕੀ ਦਾ ਸਭ ਤੋਂ ਪੁਰਾਣਾ ਕੱਪ ਹੈ ਪਿਆਰੇ ਦੋਸਤੋ, ਯਾਦ ਰੱਖਣਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਟਰੋਫੀ ਕ੍ਰਿਕਟ ਵਿੱਚ ਨਹੀਂ ਦਿੱਤੀ ਜਾਂਦੀ? ਤਾਂ ਜਿਹੜੀ ਨਹੀਂ ਦਿੱਤੀ ਜਾਂਦੀ ਕ੍ਰਿਕਟ ਵਿੱਚ, ਅਸੀਂ ਦੇਖ ਲੈਂਦੇ ਹਾਂ। ਰਾਈਡਰ ਕੱਪ ਨਾ ਸਰ ਜੀ, ਇਹ ਤਾਂ ਗੋਲਫ ਨਾਲ ਸੰਬੰਧਿਤ ਹੈ। ਰਣਜੀ ਇਹ ਕ੍ਰਿਕਟ ਦੇ ਨਾਲ ਸੰਬੰਧਿਤ ਹੈ। ਤਾਂ ਇਹਨਾਂ ਨੇ ਕਿਹਾ ਹੈ ਕਿਹੜੀ ਟਰੋਫੀ ਕ੍ਰਿਕਟ ਵਿੱਚ ਨਹੀਂ ਦਿੱਤੀ ਜਾਂਦੀ, ਤਾਂ ਇੱਥੇ ਕੀ ਹੈ, ਦਿਓਦਾਰ, ਇਹ ਤਾਂ ਕੀ ਹੈ, ਕਪਿਲ ਦੇਵ ਦੇ ਨਾਲ ਹੈ, ਮਤਲਬ ਕਿ ਆਹ ਤਾਂ ਕ੍ਰਿਕਟ ਦੇ ਨਾਲ ਸੰਬੰਧਿਤ ਹੈ, ਤੇ ਇਸ ਦਾ ਰਾਈਟ ਆਨਸਰ ਕੀ ਹੋ ਗਿਆ ਫਿਰ? ਰਾਈਡਰ ਟਰੋਫੀ ਸਿੱਧਾ ਹੀ ਆ ਗਿਆ। ਐਲੀਮੀਨੇਸ਼ਨ ਮੈਥਡ ਨਾਲ ਵੀ ਤੁਸੀਂ ਕਰ ਸਕਦੇ ਹੋ, ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ। ਨੈਕਸਟ ਕਹਿੰਦਾ ਦੋਸਤੋ, ਨਹਿਰੂ ਗੋਲਡ ਟਰਾਫੀ ਕਿਸ ਖੇਤਰ ਨਾਲ ਸੰਬੰਧਿਤ ਹੈ? ਨਹਿਰੂ ਮਤਲਬ ਕਿ ਨਹਿਰ ਦੇ ਵਿੱਚ ਕੀ ਡਿੱਗਿਆ ਸੀ ਸਾਡਾ? ਫੁੱਟਬਾਲ ਡਿੱਗਿਆ ਸੀ। ਨਹਿਰ ਦੇ ਵਿੱਚ ਫੁੱਟਬਾਲ ਡਿੱਗਿਆ ਸੀ, ਤਾਂ ਫੁੱਟਬਾਲ ਕੀ ਹੈ, ਇਸ ਦਾ ਰਾਈਟ ਆਨਸਰ ਹੈ। ਬਹੁਤ ਬਹੁਤ ਇੰਪੋਰਟੈਂਟ। ਅੱਗੇ ਆ ਗਿਆ, ਆਗਾ ਖਾਂ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਆਗਾ ਮਤਲਬ ਕੀ ਆ, ਹਾਕੀ ਲਾਉਂਦੀ ਸੀ ਅੱਗ, ਤੇ ਕਿਸ ਦੀ? ਧਿਆਨ ਚੰਦ ਦੀ, ਤੇ ਉਹ ਕੀ ਆ, ਹਾਕੀ, ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਨੈਕਸਟ ਕਹਿੰਦਾ ਰੋਵਰਸ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਰੋਵਰਸ ਕੱਪ ਮਤਲਬ ਕਿ ਰੋਨਾਲਡੋ ਤੋਂ ਯਾਦ ਰੱਖਣਾ, ਰੋਨਾਲਡੋ ਤੋਂ ਯਾਦ ਰੱਖਣਾ ਹੈ ਕਿ ਰੋਵਰਸ ਮਤਲਬ ਕੀ ਆ, ਰਾਰੇ ਤੋਂ ਹੀ ਪੈਂਦਾ ਹੈ, ਤੇ ਰੋਨਾਲਡੋ ਕਿਸ ਦੇ ਨਾਲ ਰਿਲੇਟ ਕਰਦਾ ਹੈ? ਫੁੱਟਬਾਲ ਦੇ ਨਾਲ। ਇਹ ਤੁਹਾਨੂੰ ਮੈਂ trick ਦੱਸੀ ਹੈ ਦੋਸਤੋ। ਜਿਨ੍ਹਾਂ ਨੇ ਕੀ ਆ ਸਟਾਰਟਿੰਗ ਤੋਂ ਵੀਡੀਓ ਦੇਖੀ ਹੈ ਇਹ, ਉਹਨਾਂ ਦੇ ਸਾਰੇ ਆਨਸਰ ਸਹੀ ਹੋ ਰਹੇ ਹੋਣਗੇ। ਵੈਰੀ ਗੁੱਡ ਜੀ। ਹੇਠ ਲਿਖੇ ਵਿੱਚੋਂ ਕਿਹੜੀ ਟਰੋਫੀ ਕ੍ਰਿਕਟ ਨਾਲ ਸੰਬੰਧਿਤ ਹੈ? ਇਹ ਅੱਜ ਦਾ ਲਾਸਟ ਕੁਐਸਚਨ ਹੈ ਦੋਸਤੋ। ਤਾਂ ਕੋਆਪਰੇਸ਼ਨ ਬੈਂਕ ਦੇ ਵਿੱਚ ਆਇਆ ਸੀ, ਤਾਂ ਕ੍ਰਿਕਟ ਨਾਲ ਸੰਬੰਧਿਤ ਹੈ ਟਰੋਫੀ, ਤਾਂ ਕ੍ਰਿਕਟ ਨਾਲ ਦੇਖ ਲੈਂਦੇ ਆ। ਆਹ ਤਾਂ ਨਹੀਂ ਹੈ ਜੀ, ਚੱਡਾ ਟਰਾਫੀ ਵੀ ਨਹੀਂ ਹੈ, ਏਸ਼ੀਅਨਜ਼ ਆਗਾ ਖਾਂ ਵੀ ਨਹੀਂ ਹੈ, ਤਾਂ ਰਹਿ ਗਿਆ ਕਿਹੜਾ? ਇਕੱਲਾ ਏਸ਼ੀਅਨਜ਼। ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਬਤੀਤ ਕਰਨ ਕ੍ਰਿਕਟ ਵਾਲੇ, ਤਾਂ ਏਸ਼ੀਅਨਜ਼ ਕੀ ਹੈ, ਇਸ ਦਾ ਰਾਈਟ ਆਨਸਰ ਹੈ। ਪਿਆਰੇ ਦੋਸਤੋ, ਤੁਹਾਡੀ ਕੀ ਹੈ, I hope ਬਹੁਤ ਵਧੀਆ ਪ੍ਰੈਕਟਿਸ ਹੋਈ ਹੋਵੇਗੀ ਪੀ ਵਾਈ ਕਿਊ ਦੇ ਨਾਲ। ਤਾਂ ਦੋਸਤੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਇਹ ਨਾ ਤੁਸੀਂ ਕਮੈਂਟ ਜ਼ਰੂਰ ਕਰਨਾ, ਚੰਗਾ ਜਾਂ ਮਾੜਾ ਕਮੈਂਟ ਜ਼ਰੂਰ ਕਰਕੇ ਜਾਣਾ ਕਮੈਂਟ ਬਾਕਸ ਵਿੱਚ। ਤਾਂ ਮਿਲਦੇ ਹਾਂ ਆਪਾਂ ਕਿਸੇ ਹੋਰ ਘੈਂਟ ਜਿਹੀ ਵੀਡੀਓ ਦੇ ਵਿੱਚ, <coughs> ਸੌਰੀ, ਮਿਲਦੇ ਹਾਂ ਆਪਾਂ ਕਿਸੇ ਹੋਰ ਘੈਂਟ ਜਿਹੀ ਵੀਡੀਓ ਵਿੱਚ। ਤਦ ਤੱਕ ਲਈ ਦੋਸਤੋ, ਸਤਿ ਸ਼੍ਰੀ ਅਕਾਲ ਜੀ।